ਅੱਜ ਆਪਾਂ ਪੰਜਾਬੀ ਲੋਕਾਂ ਦੇ ਅੰਕਾਂ ਬਾਰੇ ਜੋ ਵਿਚਾਰ ਹੈ ਚੰਗੇ ਮਾੜੇ, ਉਸ ਬਾਰੇ ਗੱਲ ਕਰਾਂਗੇ। ਪੰਜਾਬੀ ਲੋਕ ਮਨ ਸਦਾ ਹੀ ਹਰ ਚੀਜ਼ ਨੂੰ ਸ਼ੱਕ ਦੇ ਨਜ਼ਰ ਨਾਲ ਦੇਖਦਾ ਰਿਹਾ ਹੈ। ਇਵੇਂ ਹੀ ਸਾਡੇ ਪੰਜਾਬੀ ਸਮਾਜ ਦੇ ਵਿੱਚ ਕਾਫੀ ਸਾਰੇ ਅੰਕਾਂ ਬਾਰੇ ਵਹਿਮ ਭਰਮ ਮਿਲਦੇ ਹਨ। ਹਰ ਲੋਕ ਆਪਣੇ ਚੰਗੇ ਮਾੜੇ ਵਿਚਾਰ ਬਣਾਈ ਬੈਠਾ ਹੈ। ਇਸੇ ਧਾਰਨਾ ਅਧੀਨ ਆਪਾਂ ਅੱਜ ਅੰਕਾਂ ਬਾਰੇ ਗੱਲ ਕਰਾਂਗੇ। ਪੰਜਾਬੀ ਸਮਾਜ, ਪੰਜਾਬੀ ਲੋਕ ਮਨ ਹਰ ਚੀਜ਼ ਨੂੰ ਆਪਣੇ ਨਜ਼ਰੀਏ ਤੋਂ ਪਰਖਦਾ ਰਿਹਾ ਹੈ। ਇਸੀ ਧਾਰਨਾ ਅਧੀਨ ਸਾਡੇ ਪੰਜਾਬੀ ਲੋਕਾਂ ਨੇ ਪੌਣੇ ਅੰਕ ਨੂੰ ਅਤੇ ਸਵਾਏ ਨੂੰ, ਜਿਹਨੂੰ ਅਸੀਂ ਕਹਿੰਦੇ ਹਾਂ ਪਨਾਈ ਜਾਂ ਸਵਾਈ, ਇਸ ਬਾਰੇ ਆਪਣੇ ਵਿਚਾਰ ਬਣਾਏ ਹਨ। ਲੋਕ ਇਸ ਨੂੰ ਚੰਗਾ ਮਾੜਾ ਸਮਝਦੇ ਹਨ। ਤਾਂ ਅਸੀਂ ਲੋਕ ਅੱਜ ਵੀ ਇਹਨਾਂ ਚੀਜ਼ਾਂ ਬਾਰੇ ਆਪਣੇ ਵਹਿਮ ਭਰਮ ਬਣਾਈ ਬੈਠੇ ਹਾਂ। ਇਸ ਪਿੱਛੇ ਕੀ ਕਾਰਨ ਹੈ, ਇਸ ਬਾਰੇ ਕਿਸੇ ਵੀ ਲੋਕਧਾਰਾ ਦੀ ਕਿਤਾਬ ਬਾਰੇ ਨਹੀਂ ਲਿਖਿਆ ਮਿਲਦਾ। ਇੰਨਾ ਜ਼ਰੂਰ ਮਿਲਦਾ ਹੈ ਕਿ ਪੰਜਾਬੀ ਲੋਕ ਇਹਨਾਂ ਸਮਿਆਂ 'ਤੇ ਇਸ ਚੀਜ਼ ਨੂੰ ਚੰਗਾ ਅਤੇ ਇਸ ਚੀਜ਼ ਨੂੰ ਮਾੜਾ ਸਮਝਦੇ ਹਨ। ਉਸੀ ਧਾਰਨਾ ਅਧੀਨ ਮੈਂ ਤੁਹਾਡੇ ਨਾਲ ਇਹਨਾਂ ਅੰਕਾਂ ਬਾਰੇ ਗੱਲ ਕਰ ਰਿਹਾ ਹਾਂ। ਪੰਜਾਬੀ ਲੋਕ ਇਹੀ ਸਾਡਾ ਸਮਾਜ ਹੈ ਜਿਹੜਾ ਕਿ ਆਪਣੇ ਵਿਚਾਰਾਂ ਅਧੀਨ ਆਪਣੀ ਮਾਨਸਿਕਤਾ ਨੂੰ ਇਸ ਅਧੀਨ ਕਰੀ ਬੈਠਾ ਹੈ। ਅਤੇ ਇਸ ਅਧੀਨ ਆਪਾਂ ਅੱਜ ਪੌਣੇ ਅੰਕ ਬਾਰੇ ਅਤੇ ਸਵਾਏ ਅੰਕ ਬਾਰੇ ਜਾਂ ਸਵਾਈ ਬਾਰੇ ਗੱਲ ਕਰਾਂਗੇ। ਪੰਜਾਬੀ ਲੋਕ ਪੌਣੇ ਨੂੰ ਸ਼ੁਭ ਮੰਨਦੇ ਹਨ। ਜਦੋਂ ਵੀ ਉਹ ਸ਼ਗਨ ਪਾਉਂਦੇ ਆ ਤਾਂ ਉਹ ਸਵਾਈ ਰੂਪ ਦੇ ਵਿੱਚ ਪਾਉਂਦੇ ਆ। ਸਵਾਈ ਤੋਂ ਮੇਰਾ ਮਤਲਬ ਹੈ ਇੱਕ ਤੋਂ ਜ਼ਿਆਦਾ ਸਵਾਈ ਰੂਪ ਦੇ ਵਿੱਚ ਪਾਉਂਦੇ ਆ। ਦੂਣ ਸਵਾਇਆ ਹੋਣਾ ਮੁਹਾਵਰਾ ਇਸੀ ਭਾਵਨਾ ਅਧੀਨ ਬਣਿਆ ਲੱਗਦਾ ਹੈ। ਅਸੀਂ ਅੱਜ ਵੀ ਜਦੋਂ ਲੰਮੇ ਸਫ਼ਰ 'ਤੇ ਤੁਰਦੇ ਹਾਂ ਤਾਂ ਸਵਾਈ ਵਾਲਾ ਟਾਈਮ ਦੇਖ ਕੇ ਚੱਲਦੇ ਹਾਂ ਕਿ ਚੰਗਾ ਮੰਨਿਆ ਜਾਂਦਾ ਹੈ ਸਵਾਈ ਵਾਲਾ ਟਾਈਮ। ਔਰਤਾਂ ਦੇ ਜਿਹੜੇ ਸੂਟ ਹੈ ਪੰਜਾਬੀ ਸਮਾਜ ਦੇ ਵਿੱਚ, ਉਹ 5.25 ਗਜ ਦੇ ਲਏ ਜਾਂਦੇ ਆ। ਜਦੋਂ ਲੋਕ ਦਾਨ ਪੁੰਨ ਕਰਦੇ ਆ ਤਾਂ ਉਦੋਂ ਵੀ 1.25 ਰੁਪਈਆ ਜਾਂ ਸਵਾ ਸੇਰ ਦਾਣੇ ਹੀ ਦਾਨ ਕਰਦੇ ਹਨ। ਸਵਾ ਦਾ ਭਾਵ ਵਾਧਾ ਹੋਣਾ ਮੰਨਿਆ ਗਿਆ ਹੈ ਅਤੇ ਪੌਣੇ ਦਾ ਭਾਵ ਘਾਟਾ ਹੈ, ਘਟਣ ਦਾ ਕ੍ਰਮ ਹੈ ਪੌਣਾ ਜਿਹੜਾ ਹੈ।
ਇਸ ਤਰ੍ਹਾਂ ਔਰਤਾਂ ਦਾ ਜਿਹੜਾ ਲੀੜਾ ਹੈ, ਉਹ ਵੀ 2.25 ਗਜ਼ ਦਾ ਲਿਆ ਜਾਂਦਾ ਸੀ ਅਤੇ ਉਸ ਪੁਰਾਣੇ ਸਮਾਜ ਦੇ ਵਿੱਚ ਮਰਦਾਂ ਦੀ ਪੱਗ 7.25 ਗਜ਼ ਦੀ ਹੁੰਦੀ ਸੀ। ਚਾਦਰੇ ਦਾ ਕੱਪੜਾ ਵੀ ਲੋਕ ਸਵਾਏ ਮਾਪ ਵਿੱਚ ਹੀ ਲੈਂਦੇ ਸਨ। ਇਸ ਤਰ੍ਹਾਂ ਆਦਮੀ ਜਿਹੜਾ ਹੈ, ਉਹ ਆਪਣੀ ਮਾਨਸਿਕਤਾ ਅਧੀਨ ਸਵਾ ਨੂੰ ਚੰਗਾ ਮੰਨਦਾ ਹੈ, ਸਵਾਈ ਨੂੰ ਚੰਗਾ ਮੰਨਦਾ ਹੈ। ਅੱਜ ਵੀ ਜਦੋਂ ਅਸੀਂ ਸ਼ਗਨ ਪਾਉਂਦੇ ਹਾਂ ਤਾਂ ਟਾਈਮ ਦੇਖਦੇ ਹਾਂ ਕਿ ਸਵਾਈ ਵਾਲਾ ਟਾਈਮ ਹੈ, ਇਹ ਪੁਣਾਈ ਵਾਲਾ ਟਾਈਮ ਹੈ, ਇਹ ਮਾੜਾ ਹੈ, ਇਹ ਚੰਗਾ ਹੈ। ਇਸ ਪਿੱਛੇ ਪੰਜਾਬੀ ਮਾਨਸਿਕਤਾ ਦੀ ਕੀ ਧਾਰਨਾ ਹੈ, ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਅਜਿਹਾ ਜ਼ਰੂਰ ਮੰਨਿਆ ਹੈ ਕਿ ਸਾਡੇ ਲੋਕ ਸਵਾਈ ਨੂੰ ਚੰਗਾ ਗਿਣਦੇ ਹਨ ਅਤੇ ਪੁਣਾਈ ਨੂੰ ਮਾੜਾ ਮੰਨਦੇ ਹਨ। ਇਸੇ ਤਰ੍ਹਾਂ ਅਸੀਂ ਹਰ ਚੀਜ਼ ਨੂੰ ਪੌਣੇ ਨੂੰ ਮਾੜਾ ਅਪਣਾ ਲਿਆ ਹੈ। ਆਦਮੀ ਦੇ ਕਫਨ ਵਾਸਤੇ ਜਿਹੜਾ ਕੱਪੜਾ ਹੈ, ਉਹ ਪੁਣਾਈ ਦੇ ਵਿੱਚ ਹੁੰਦਾ ਹੈ। ਕੱਪੜਾ 4.75 ਗਜ ਦਾ ਲਿਆ ਜਾਂਦਾ ਹੈ। ਪੁਣਾਈ ਦਾ ਮਤਲਬ ਹੈ ਮਾੜਾ ਹੈ ਇਹ ਵਾਲੀ। ਇਸੇ ਤਰ੍ਹਾਂ ਮੁਰਦੇ ਦੇ ਬਾਲਣ ਵਾਸਤੇ 4.75 ਮਣ ਜਾਂ 6.75 ਮਣ ਬਾਲਣ ਇਹ ਲਿਆ ਜਾਂਦਾ ਹੈ। ਇਸੇ ਤਰ੍ਹਾਂ ਸਾਡੀ ਇਹ ਧਾਰਨਾ ਪੱਕ ਚੁੱਕੀ ਹੈ ਕਿ ਪੁਣਾਈ ਮਾੜੀ ਹੈ, ਸਵਾਈ ਚੰਗੀ ਹੈ। ਸ਼ੁਭ ਕੰਮ ਕਰਦੇ ਸਮੇਂ ਅਸੀਂ ਹਮੇਸ਼ਾ ਸਵਾਈ ਨੂੰ ਉਡੀਕਦੇ ਹਾਂ। ਤੁਸੀਂ ਦੇਖਿਓ, ਆਪਣੇ ਸਮਾਜ ਦੇ ਵਿੱਚ ਲੋਕ ਸਵਾਈ ਨੂੰ ਚੰਗਾ ਕਹਿੰਦੇ ਨਜ਼ਰ ਆਉਂਦੇ ਹਨ। ਸ਼ੁਰੂ ਤੋਂ ਹੀ ਅਜਿਹਾ ਵਤੀਰਾ ਸਾਡੇ ਨਾਲ ਹੁੰਦਾ ਰਿਹਾ ਹੈ, ਤਾਂ ਅਸੀਂ ਇਹ ਧਾਰਨਾ ਨੂੰ ਪੱਕਾ ਕਰ ਲਿਆ, ਰੂੜ੍ਹ ਕਰ ਲਿਆ ਕਿ ਸਵਾਈ ਚੰਗੀ ਹੈ। ਹਰ ਚੀਜ਼ ਨੂੰ ਅਸੀਂ ਸਵਾਈ ਦੇ ਵਿੱਚ ਦੇਖਦੇ ਹਾਂ। ਸ਼ੁਭ ਸ਼ਗਨ ਸਵਾਈ ਦਾ ਮੰਨਿਆ ਜਾਂਦਾ ਹੈ। ਆਨੰਦ ਕਾਰਜਾਂ ਵੇਲੇ ਚੰਗੇ ਸ਼ੁਭ ਅਵਸਰ 'ਤੇ ਅਸੀਂ 100 ਰੁਪਏ ਦੇ ਨਾਲ 1 ਰੁਪਈਆ ਰੱਖਣਾ ਸ਼ੁਭ ਮੰਨਦੇ ਹਾਂ। ਸਵਾਈ ਚੰਗਿਆਈ ਦਾ ਪ੍ਰਤੀਕ ਹੈ, ਵਾਧੇ ਦਾ ਪ੍ਰਤੀਕ ਹੈ, ਪੁਣਾਈ ਬੁਰਾਈ ਦਾ। ਧੰਨਵਾਦ।